ਆਹ ਦੇਖ ਲਓ ਚੋਰਾਂ ਦਾ ਨਵਾਂ ਕਾਰਨਾਮਾ, ਗੱਡੀ ਦਾ ਇੰਜਣ ਖੋਲ੍ਹ ਚੱਲੇ ਸੀ ਵੇਚਣ, ਪੁਲਿਸ ਨੇ ਕੀਤੇ ਰੰਗੇ ਹੱਥੀਂ ਕਾਬੂ। ਨੰਗਲ 'ਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਇਸ ਦਾ ਮੁੱਖ ਕਾਰਨ ਸ਼ਹਿਰ ਵਿੱਚ ਨਸ਼ੇ ਦਾ ਵਧਣਾ ਮੰਨਿਆ ਜਾ ਸਕਦਾ ਹੈ, ਕਿਉਂਕਿ ਚੋਰ ਸਿਰਫ ਲੋੜ ਅਨੁਸਾਰ ਹੀ ਚੋਰੀਆਂ ਕਰ ਰਹੇ ਨੇ। ਉਹਨਾਂ ਨੂੰ ਜੋ ਵੀ ਛੋਟੀ-ਮੋਟੀ ਚੀਜ਼ ਦਿਖਾਈ ਦੇ ਰਹੀ ਹੈ, ਉਸ ਨੂੰ ਲੈ ਕੇ ਸਿੱਧੇ ਕਬਾੜੀਏ ਕੋਲ ਵੇਚਣ ਤੁਰ ਪੈਂਦੇ ਨੇ ਤੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਨੇ। ਅਜਿਹਾ ਹੀ ਮਾਮਲਾ ਨੰਗਲ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਇੱਕ ਨਵੀਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰਾਂ ਵੱਲੋਂ ਇੱਕ ਖੜ੍ਹੀ ਗੱਡੀ ਦੇ ਇੰਜਣ ਦਾ ਕੁਝ ਹਿੱਸਾ ਖੋਲ੍ਹਿਆ ਗਿਆ ਤੇ ਉਹ ਕਬਾੜੀਏ ਕੋਲ ਵੇਚਣ ਜਾ ਰਹੇ ਸੀ, ਜਿਸ ਤੋਂ ਬਾਅਦ ਸੂਚਨਾ ਮਿਲਣ ਉਪਰੰਤ ਪੁਲਿਸ ਨੇ ਮੌਕੇ ਤੋਂ ਹੀ ਸਮਾਨ ਸਮੇਤ ਚੋਰਾਂ ਨੂੰ ਕਾਬੂ ਕਰ ਲਿਆ। ਜਾਣਕਾਰੀ ਦਿੰਦਿਆਂ ਥਾਣਾ ਨੰਗਲ ਦੇ ਇੰਚਾਰਜ ਐਸਐਚਓ ਰਾਹੁਲ ਸ਼ਰਮਾ ਨੇ ਦੱਸਿਆ ਕਿ ਉਹਨਾਂ ਕੋਲ ਗੱਡੀ ਮਾਲਕ ਦੁਆਰਾ ਬਾਏ ਨੇਮ ਦਰਖਾਸਤ ਆਈ ਸੀ ਕਿ ਉਹਨਾਂ ਦੀ ਗੱਡੀ ਦਾ ਚਾਰ ਨੌਜਵਾਨਾਂ ਵੱਲੋਂ ਇੰਜਣ ਖੋਲ੍ਹਿਆ ਗਿਆ ਹੈ, ਜਿਸ ਉਪਰੰਤ ਦੋਵਾਂ ਨੌਜਵਾਨਾਂ ਨੂੰ ਚੋਰੀ ਸਮੇਤ ਕਾਬੂ ਕਰ ਲਿਆ ਗਿਆ ਹੈ ਤੇ ਦੋ ਹਜੇ ਫਰਾਰ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ।
ਚੋਰ ਪਕੜੇ ਗਏ ਨੇ।
ਹਾਂ, ਚੋਰ ਅਸੀਂ ਕੱਲ ਫੜੇ ਸੀ ਜੀ ਇਹ, ਤੇ ਇੱਕ ਸਾਨੂੰ ਦਰਖਾਸਤ ਆਈ ਸੀ ਕਿ ਇੱਕ ਟਾਟਾ ਬਲੋਕ ਦਾ ਜਿਹੜਾ ਇੰਜਣ ਦਾ ਪਾਰਟ ਹੈ ਉਹ ਚੋਰੀ ਹੋ ਗਿਆ। ਇਹ ਦਰਖਾਸਤ ਸਾਨੂੰ ਆਈ ਸੀ ਜੀ ਗੁਰਦੇਵ ਕੁਮਾਰ ਪੁੱਤਰ ਅਵਿਨਾਸ਼ ਕੁਮਾਰ, ਵਾਸੀ ਮਕਾਨ ਨੰਬਰ ਇੱਕ ਸੌ ਸੱਤ, ਇਹ ਕਬਾੜੀਏ ਦਾ ਕੰਮ ਕਰਦਾ ਹੈ। ਤਾਂ ਉਹਨੇ ਬਾਈ ਨੇਮ ਚਾਰ ਬੰਦਿਆਂ ਤੇ ਐਫ ਆਈ ਆਰ ਕਰਾਈ ਸੀ ਜੀ। ਉਹਨਾਂ ਤੇ ਦੋ ਬੰਦੇ ਅਸੀਂ ਅਰੈਸਟ ਕਰ ਲਏ ਸੀ, ਉਹਨਾਂ ਚੋਂ ਸ਼ੁਭਮ ਉਰਫ ਗੰਜੂ ਤੇ ਸਾਹਿਲ ਸ਼ਰਮਾ। ਸ਼ੁਭਮ ਤੇ ਪਹਿਲਾਂ ਇੱਕ ਐਨ ਡੀ ਪੀ ਐਸ ਦਾ ਵੀ ਪਰਚਾ ਹੈਗਾ ਤੇ ਜੋ ਸਮਾਨ ਚੋਰੀ ਹੋਇਆ ਸੀ ਉਹ ਅਸੀਂ ਰਿਕਵਰ ਕਰਾ ਰਹੇ।
ਕਿੱਥੇ ਰਹਿਣ ਵਾਲੇ ਸ਼ੋਭਮ?
ਇਹ ਇੱਥੇ ਜੀ ਬਲੋਕ ਦੇ ਨੇੜੇ ਦਾ ਹੀ ਹੈ ਇੱਥੇ ਦਾ ਜੀ।
ਠੀਕ ਆ।